ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਦੀ ਫਾਰਮ 'ਚ ਆਪਾਂ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਬਾਈ ਕੋਲ ਸੱਤ ਨਗ ਵਿਕਾਊ ਆ ਜੀ ਵੱਛੀਆਂ ਦੇ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਬਾਕੀ ਭਰਾ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਠੀਕ ਹੈ ਜੀ, ਨੰਬਰ?
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ ਜੀ।
ਠੀਕ ਹੈ। ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ?
ਆਪਣੇ ਕੋਲੇ ਬਾਈ ਇਹ ਸੱਤ ਨਗ ਵਿਕਾਊ ਹੈਗੇ ਤੇ ਸੱਤੇ ਖੀਰੀਆਂ ਵੱਛੀਆਂ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਥਣ ਚਾਰ ਚਾਰ ਆਗੇ।
ਹਾਂਜੀ।
ਏਜ ਆ ਜਿਹੜੀ ਇਹਨਾਂ ਦੀ ਦਸ ਸਾਢੇ ਦਸ ਮੰਥ ਤੋਂ ਲੈ ਕੇ ਬਾਰਾਂ ਤੇਰਾਂ ਮੰਥ ਤੱਕ ਆ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ। ਇਧਰਲੀ ਸਾਈਡ ਤੋਂ ਲੱਗ ਜਾਓ।
ਇਹ ਬਾਈ ਡੈਨਮਾਰਕ ਚਾਲੀ ਇੱਕ ਸਤਾਈ ਦੀ ਵੱਛੀ ਹੈ ਜੀ।
ਹਾਂਜੀ।
ਪ੍ਰੋਪਰ ਰਿਕਾਰਡ ਆ।
ਹਾਂਜੀ।
ਬੱਤੀ ਤੇਤੀ ਕਿਲੋ ਮਦਰ ਮਿਲਕ ਹੈਗਾ।
ਠੀਕ ਹੈ ਜੀ।
ਥਣ ਝੋਲੀ ਦੀ ਸਾਫ, ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਠੀਕ ਹੈ ਜੀ।
ਕੁਆਲਿਟੀ ਬਿਲਕੁਲ ਟੌਪ ਆ ਗਈ।
ਠੀਕ ਹੈ ਜੀ।
ਬਾਕੀ ਆਪਾਂ ਫੇਸ ਫੂਸ ਦਿਖਾ ਦਿੰਦੇ ਆ ਵੱਛੀ ਦਾ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਫੇਸ ਕੁਆਲਿਟੀ।
ਫੇਸ ਦੀ ਜਿਹੜੀ ਬਿਊਟੀ ਹੈ ਬਾਈ ਤੇ ਕੁਆਲਿਟੀ ਹੈ ਵੱਛੀ ਦੀ, ਜਮਾਂ ਟੌਪਰ ਪੀਸ ਹੈਗਾ।
ਸੋਹਣੀ ਆ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਐ ਮੰਨ ਕੇ ਚੱਲੋ ਵੀ ਦਸ ਤੋਂ ਗਿਆਰਾਂ ਮੰਥ ਦੇ ਲਗਭਗ ਏਜ ਹੈਗੀ ਵੱਛੀ ਦੀ।
ਠੀਕ ਹੈ ਜੀ।
ਜਮਾਂ ਟੌਪ ਕੁਆਲਿਟੀ ਹੈ, ਸ਼ਾਈਨਿੰਗ ਸ਼ੂਨਿੰਗ ਬਿਊਟੀ ਬਿਊਟੀ ਬਹੁਤ ਹੈਗੀ ਵੱਛੀ ਦੇ ਵਿੱਚ।
ਠੀਕ ਹੈ ਜੀ। ਕੀ ਰੇਟ ਆ ਜੀ ਇਹਦਾ?
ਇਹਦਾ ਬਾਈ ਮੁੱਲ ਤੀਹ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੱਛੀ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਬਾਈ ਸਟ੍ਰਾਈਕਰ ਬੁੱਲ ਦੀ ਵੱਛੀ ਹੈਗੀ A B S ਦੀ।
ਹਾਂਜੀ। ਠੀਕ ਹੈ ਜੀ।
ਥਣ ਝੋਲੀ ਦੀ ਸਾਫ ਆ, ਹਾਈਟ ਲੈਂਥ ਦੀ ਪੂਰੀ ਫੁੱਲ ਵੱਡੀ ਹੈਗੀ।
ਹਾਂਜੀ।
ਤੇਰਾਂ ਕ ਮੰਥ ਏਜ ਆ, ਦੰਦੋਂ ਜਮਾਂ ਐਨ ਕੱਚੀ ਖੀਰੀ ਹੈਗੀ।
ਠੀਕ ਹੈ ਜੀ।
ਇਹ ਨਹੀਂ ਹੋਊਗਾ ਵੀ ਕੱਦ ਦੇਖਣ ਦੇ ਵਿੱਚ ਵੱਡੀ ਲੱਗੂਗੀ ਤੇ ਦੰਦੋਂ ਦੋਂਦੀ ਦੋਂਦੀ ਹੋਊਗੀ।
ਠੀਕ ਹੈ ਜੀ।
ਆ ਦਿਖਾ ਦਿਖਾ ਵੀ ਦਿੰਨੇ ਆਪਾਂ ਦੰਦ ਪੱਟ ਕੇ।
ਲਓ ਭਰਾ, ਦੇਖ ਸਕਦੇ ਹੋ।
ਲੈ, ਜਮਾਂ ਐਨ ਕੱਚੀ ਖੀਰੀ ਵੱਛੀ ਹੈਗੀ।
ਠੀਕ ਹੈ ਜੀ। ਹਾਂਜੀ।
ਹਾਈਟ ਕੁਆਲਿਟੀ ਤੇ ਮਦਰ ਮਿਲਕ ਇਹਦਾ ਬਾਈ ਅਠੱਤੀ ਚਾਲੀ ਕਿਲੋ ਹੈਗਾ।
ਹਾਂਜੀ। ਠੀਕ ਹੈ ਜੀ।
ਕੁਆਲਿਟੀ ਜਮਾਂ ਟੌਪ ਹੈਗੀ।
ਠੀਕ ਹੈ ਜੀ।
ਪ੍ਰੋਪਰ ਰਿਕਾਰਡ ਆਪਣੇ ਕੋਲੇ ਸਾਰਾ A to Z।
ਠੀਕ ਹੈ ਜੀ।
ਵੱਛੀ ਦਾ ਸਟਰਕਚਰ, ਵੱਛੀ ਦਾ ਸਟਾਈਲ ਖੜਨ ਦਾ।
ਤੇ ਇਹਦਾ? ਠੀਕ ਹੈ ਜੀ।
ਮੁੱਲ ਬਾਈ ਚਾਹੇ ਚਾਲੀ ਵਾਲੀ ਕਰਾ ਲਓ, ਇਹ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ ਵੱਛੀ ਐਨ।
ਲਓ ਭਰਾ, ਪੈਂਤੀ ਹਜ਼ਾਰ ਰੁਪਏ ਦੀ ਰੇਟ ਆ, ਦੇਖ ਸਕਦੇ ਹੋ ਵੱਡੀ ਵੱਛੀ ਦਾ। ਠੀਕ ਹੈ ਜੀ। ਹਾਂਜੀ ਵੀਰ ਜੀ, ਤੀਜੇ ਦਾ ਦੱਸੋ ਜੀ ਜਾਣਕਾਰੀ।
ਇਹ ਬਾਈ A B S ਦੇ ਫਰੀਡਮ ਬੁੱਲ ਦੀ ਵੱਛੀ ਹੈਗੀ ਤੇ ਬਾਰਾਂ ਸਾਢੇ ਬਾਰਾਂ ਮੰਥ ਏਜ ਹੈਗੀ।
ਹਾਂਜੀ।
ਥਣ ਝੋਲੀ ਦੀ ਸਾਫ ਆ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਕਿਸੇ ਦੇ ਪੰਜਵੇਂ ਦਾ ਤਾਂ।
ਠੀਕ ਹੈ ਜੀ।
ਥਣ ਸਾਫ ਚਾਰ, ਨਿਖੜਵੇਂ ਪਿੱਠ ਪੁੜੇ ਦੀ ਚੜਾਈ ਚੜੂਈ ਬਹੁਤ ਹੈਗੀ।
ਠੀਕ ਹੈ ਜੀ। ਹਾਂਜੀ।
ਬੱਤੀ ਤੇਤੀ ਕਿਲੋ ਵਾਲੀ ਗਾਂ ਦੀ ਵੱਛੀ ਹੈਗੀ ਤੇ ਦੰਦੋਂ ਜਮਾ ਐਨ ਕੱਚੀ ਖੀਰੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪ੍ਰੋਪਰ ਬਾਇਓਡਾਟਾ ਹੈਗਾ ਆਪਣੇ ਕੋਲ ਇਹਨਾਂ ਦਾ ਤੇ ਦੰਦ ਆਪਾਂ ਚੈੱਕ ਕਰਾ ਦਿੰਦੇ ਆ ਇਹਦੇ ਵੀ।
ਲਓ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਦੰਦ। ਠੀਕ ਹੈ ਜੀ।
ਲਓ, ਜਮਾ ਐਨ ਕੱਚੀ ਖੀਰੀ ਵੱਛੀ ਹੈਗੀ।
ਹਾਂਜੀ।
ਉੱਪਰੋਂ ਸ਼ਾਈਨਿੰਗ, ਕੱਦ ਕਾਠ ਜਮਾ ਐਨ ਟੀਕੇ ਦੇ ਕਾਬਲ ਆ ਗਈਆਂ।
ਠੀਕ ਹੈ ਜੀ।
ਮੰਨ ਲਓ ਤਿੰਨ ਕਨਾ ਗਈ ਆ, ਦੋ ਕੁ ਜਿਹੜੇ ਮਹੀਨਾ ਮਹੀਨਾ ਸੰਭਾਈ ਭਾਲਦੇ ਤੇ ਬਾਕੀ ਸਾਰੇ ਟੀਕੇ ਦੇ ਕਾਬਲ ਆ ਗਏ ਬੱਚੇ।
ਹਾਂਜੀ। ਠੀਕ ਹੈ ਜੀ। ਇਹਦਾ ਰੇਟ ਭਰਾ?
ਰੇਟ ਬਾਈ ਇਹਦਾ ਵੀ ਤੀਹ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਜੇ ਕੋਈ ਓਵਰਆਲ ਸੱਤੇ ਦੀਆਂ ਸੱਤੇ ਵੱਛੀਆਂ ਇਕੱਠੀਆਂ ਲੈ ਕੇ ਜਾਊਗਾ, ਤੀਹ ਹਜ਼ਾਰ ਦੇ ਹਿਸਾਬ ਨਾਲ ਪਹੁੰਚ ਕਰ ਦਿਆਂਗੇ, ਪਹੁੰਚ ਚਾਹੇ ਸੌ ਕਿਲੋਮੀਟਰ ਚਾਹੇ ਦੋ ਸੌ ਕਿਲੋਮੀਟਰ, ਜਿੱਥੇ ਮਰਜ਼ੀ ਹੋਵੇ ਹੋਮ ਡਿਲੀਵਰੀ ਕਰ ਦਿਆਂਗੇ ਜੀ ਉਹਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਸੱਤੇ ਨਗਾਂ ਦੀ ਜੀ।
ਹਾਂਜੀ, ਆਹ ਇਹ ਦੱਸੋ ਜੀ, ਆਹ ਜਿਹੜੀ ਛੋਟੀ ਜਿਹੀ ਆਹ।
ਇਹ ਆਪਣੀ ਬਾਈ ਚਾਰ ਨਗ ਤਿੰਨ ਚਾਰ ਨੰਬਰ ਤੇ ਹੈਗੀ, ਸਨੋਮੈਨ ਦੀ ਵੱਛੀ ਹੈਗੀ ਏਬੀਐਸ ਦੀ।
ਹਾਂਜੀ।
ਪ੍ਰੋਪਰ ਬਾਇਓਡਾਟਾ ਹੈਗਾ ਤੇ ਕੁਆਲਿਟੀ ਪੂਰੀ ਫੁੱਲ ਆ ਗਈ, ਥਣ ਥੱਲੇ ਚਾਰ ਹੀ ਆ ਨਿਖੜਵੇਂ।
ਅੱਛਾ ਜੀ। ਠੀਕ ਹੈ ਜੀ।
ਬਿਊਟੀ ਹੈ ਜਿਹੜੀ, ਬਿਊਟੀ ਦਾ ਪੱਖ ਬਹੁਤ ਜ਼ਿਆਦਾ ਚੰਗਾ ਇਹਦਾ।
ਠੀਕ ਹੈ ਜੀ।
ਸਾਢੇ ਕੁ ਦਸ ਮੰਥ ਏਜ ਆ ਇਹਦੀ ਤੇ ਥਣ ਥੁਣ ਚਾਰ ਹੈਗੇ ਤੇ ਤੋਰੇ ਤੂਰੇ ਦੀ ਬਹੁਤ ਜ਼ਿਆਦਾ ਸਾਫ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਇਹਦਾ ਹੀ ਮੁੱਲ ਬਾਈ ਪੈਂਤੀ ਹਜ਼ਾਰ ਕਰਦੇ ਆ, ਬੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਦੇਖੋ ਜੀ ਕਿੰਨੀ ਸੋਹਣੀ ਵੱਛੀ ਆ, ਫੇਸ ਕੁਆਲਿਟੀ ਬਿਊਟੀ ਦੇਖ ਸੋਹਣੀ। ਠੀਕ ਹੈ ਜੀ। ਹਾਂਜੀ ਬਾਈ ਜੀ, ਪੰਜਵੀਂ ਦੀ ਦਿਓ ਜੀ ਜਾਣਕਾਰੀ।
ਇਹ ਬਾਈ ਡੈਨਮਾਰਕ ਦੀ ਹੈਗੀ, ਚਾਲੀ ਚਾਰ ਸੌ ਬੱਤੀ ਦੀ ਬਾ ਖੋਦ ਹੈਗੀ ਇਹ ਵੱਛੀ।
ਹਾਂਜੀ। ਠੀਕ ਹੈ ਜੀ।
ਥਣ ਝੋਲੀ ਦੀ ਸਾਫ ਆ, ਥਣ ਚਾਰ ਹੀ ਆ ਨਿਖੜਵੇਂ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਠੀਕ ਹੈ ਜੀ।
ਕੱਦ ਕਾਠ ਦੀ ਪੂਰੀ ਫੁੱਲ ਆ ਗਈ, ਟੀਕੇ ਤੇ ਜਮਾ ਰੈਡੀ ਆ।
ਠੀਕ ਹੈ ਜੀ।
ਹਾਂਜੀ, ਫੇਸ ਦੀ ਜਿਹੜੀ ਬਿਊਟੀ ਹੈ ਇਹਦੀ, ਉਹ ਦੇਖਿਓ ਤੁਸੀਂ, ਪ੍ਰੋਪਰ ਰਿਕਾਰਡ ਹੈਗਾ A to Z।
ਹਾਂਜੀ। ਹਾਂਜੀ। ਠੀਕ ਹੈ ਜੀ।
Face ਦੇਖ ਸਕਦੇ ਹੋ ਵੱਛੀ ਦਾ ਤੁਸੀਂ।
ਲੋ ਭਰਾ। ਠੀਕ ਹੈ ਜੀ।
ਹਾਂਜੀ, ਲਗਭਗ ਸਾਲ ਦੇ ਏਜ ਆ ਗਈ ਵੱਛੀ ਦੀ, ਇਹ ਟੀਕੇ ਦੇ ਕਾਬਲ ਨੇਗੀਆਂ।
ਹਾਂਜੀ ਬਾਈ। ਠੀਕ ਹੈ ਜੀ। ਕੀ ਰੇਟ ਆ ਭਰਾ ਇਹਦਾ?
ਰੇਟ ਇਹਦਾ ਵੀ ਬਾਈ ਤੀਹ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਲੋ ਭਰਾ, ਪੰਜ ਬੱਸੀਆਂ ਹੋ ਗਈਆਂ। ਠੀਕ ਹੈ ਜੀ, ਤੇ ਦੋ ਬੱਸੀਆਂ ਰਹਿ ਗਈਆਂ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ ਬਾਈ ਜੀ, ਅਗਲੀ ਦਾ ਸੇਮ ਹੀ ਨਾ।
ਛੇਵੇਂ ਨੰਬਰ ਤੇ ਆ ਗਈ ਬਾਈ ਆਪਣੀ ਵੱਛੀ ਏਬੀਐਸ ਦੇ ਅਰਮਾਡਾ ਬੋਲ ਦੀ ਵੱਛੀ ਹੈਗੀ।
ਹਾਂਜੀ।
ਥਣ ਝੋਲੀ ਦੀ ਬਹੁਤ ਸਾਫ਼ ਹੈਗੀ ਤੇ ਥਣ ਫਲੀਆਂ ਵਰਗੇ ਜਮਾਂ ਐਨ ਚਾਰੇ, ਐ ਨਹੀਂ ਫੋੜ ਛਾਂਗ ਨਹੀਂ ਕਿਸੇ ਵੀ ਹੋਊਗੀ ਨਗ ਦੇ।
ਹਾਂਜੀ ਹਾਂਜੀ, ਦੇਖ ਰਹੇ ਜੀ।
ਆਨਲਾਈਨ ਆਪਣੇ ਤੋਂ ਕੋਈ ਵੀ ਜਿੱਥੇ ਮਰਜ਼ੀ ਮੰਗਵਾ ਸਕਦਾ, ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਇਹਦੀ ਹੈਗੀ ਆ ਬਾਈ ਗਿਆਰਾਂ ਤੋਂ ਬਾਰਾਂ ਮੰਥ ਦੇ ਲਗਭਗ ਏਜ ਹੈਗੀ ਵੱਛੀ ਦੀ।
ਹਾਂਜੀ।
ਟੀਕੇ ਦੇ ਵੀ ਰੈਡੀ ਹੈਗੀ, ਪਿੱਠ ਪੂੜੇ ਦੀ ਚੜਾਈ ਚੜੂਈ ਬਹੁਤ ਹੈਗੀ ਵੱਛੀ ਦੀ।
ਹਾਂਜੀ।
ਤੇ ਮੁੱਲ ਬੱਤੀ ਕਰਾ ਲਓ ਚਾਹੇ, ਤੇ ਵੀ ਤੀਹ ਦੀ ਦੇ ਦਾਂਗੇ ਆਪਾਂ।
ਹਾਂਜੀ। ਠੀਕ ਹੈ ਜੀ। ਜੀ ਬਾਈ ਜੀ, ਸੱਤ ਨੰਬਰ ਤੇ ਦੱਸੋ ਜੀ ਜਾਣਕਾਰੀ।
ਅੱਗੇ ਬਾਈ ਹੈਗੀ ਲਾਸਟ ਤੇ ਚਾਲੀ ਚਾਰ ਬੱਤੀ ਦੀ ਖੁਦ ਹੈਗੀ ਇਹ।
ਹਾਂਜੀ। ਠੀਕ ਹੈ ਜੀ।
ਪਿੱਠ ਪੂੜੇ ਦੀ ਚੜਾਈ ਦੇਖੋ, ਪ੍ਰੋਪਰ ਫੁੱਲ ਰਿਕਾਰਡ ਹੈਗਾ ਵੱਛੀ ਦਾ।
ਹਾਂਜੀ। ਠੀਕ ਹੈ ਜੀ।
ਬੱਤੀ ਤੇਤੀ ਕਿਲੋ ਵਾਲੀ ਗਾਂ ਦੀ ਵੱਛੀ ਹੈਗੀ, ਸੰਭੀ ਪਲੀ ਪੂਰੀ ਫੁੱਲ ਆ, ਗੁੰਦਮੇ ਸਰੀਰ ਦੀ ਵੱਛੀ ਐਨ।
ਹਾਂਜੀ।
ਤੇ ਟੀਕੇ ਦੇ ਐ ਮੰਨ ਕੇ ਚਲੋ ਮਹੀਨੇ ਦੇ ਲਗਭਗ ਇਹਨਾਂ ਨੇ ਟੀਕਾ ਲੈ ਲੈਣਾ ਵੱਛੀਆਂ ਨੇ।
ਠੀਕ ਹੈ ਜੀ।
ਹਾਂਜੀ,
ਹਾਂਜੀ, ਦੇਖ ਸਕਦੇ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਹੈ ਸੁਨੱਖੀ।
ਤੇ ਦੇ ਵੀ ਤੀਹ ਹਜ਼ਾਰ ਰੁਪਏ ਦੀ ਦੇਵਾਂਗੇ।
ਠੀਕ ਹੈ ਜੀ, ਇਹ ਵੀ ਤੀਹ ਹਜ਼ਾਰ।
ਮੇਨ ਆਫਰ ਆ ਬਾਈ, ਜੇ ਕੋਈ ਸਾਰੀਆਂ ਦਾ ਸਾਰੀਆਂ ਇਕੱਠੀਆਂ ਲਊਗਾ ਤਾਂ ਮੰਨ ਕੇ ਚੱਲੋ ਵੀ ਫਾਈਨਲ ਰੇਟ ਆ ਜਿਹੜਾ ਆਪਾਂ ਜਸਨ ਵਾਲਾ ਅਠਾਈ ਹਜ਼ਾਰ ਦੇ ਹਿਸਾਬ ਨਾਲ ਦੜਾ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਜਮਾਂ ਆਫਰ ਹੀ ਹੈਗਾ ਆਪਣਾ ਅੱਜ ਦਾ, ਅਠਾਈ ਹਜ਼ਾਰ ਦੇ ਹਿਸਾਬ ਨਾਲ ਦੜਾ ਦੇ ਦਾਂਗੇ ਆਪਾਂ।
ਲਓ ਭਰਾ, ਬਹੁਤ ਸੋਹਣੀ ਪਿਆਰੀ ਬੱਸੀ ਆ। ਠੀਕ ਹੈ ਜੀ, ਇਹ ਸੱਤੇ ਸੱਤੇ ਨਾਲ ਲੈ ਕੇ ਆਉਂਦੇ।
ਜੇ ਕੋਈ ਸੱਤੇ ਦੇ ਸੱਤੇ ਨਗ ਇਕੱਠੇ ਲਊਗਾ, ਜੇ ਕੋਈ ਚਾਰ ਨਗ ਲਊਗਾ ਤਾਂ ਤੀਹ ਹਜ਼ਾਰ ਦੇ ਹਿਸਾਬ ਨਾਲ, ਤੇ ਸੱਤ ਲਊਗਾ ਤਾਂ ਅਠਾਈ ਹਜ਼ਾਰ ਦੇ ਹਿਸਾਬ ਨਾਲ ਦੜਾ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਸੱਤ ਬੱਸੀਆਂ ਤੁਹਾਨੂੰ ਦਿਖਾਤੀਆਂ।
ਪਹੁੰਚ ਚਾਰ ਨਗਾਂ ਦੀ ਵੀ ਹੋ ਜੂਗੀ ਤੇ ਸੱਤਾਂ ਨਗਾਂ ਦੀ ਵੀ ਹੋ ਜੂਗੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਸੋਹਣੀਆਂ ਤੇ ਬਿਊਟੀ ਤੇ ਕੁਆਲਿਟੀ ਪੱਖ ਬਹੁਤ ਜ਼ਿਆਦਾ ਚੰਗਾ ਬਾਈ, ਮਿਲਕ ਰਿਕਾਰਡ ਵੀ ਬਹੁਤ ਚੰਗੇ ਹੈਗੇ ਵੱਛੀਆਂ ਦੇ।
ਲਓ ਭਰਾ, ਸੱਤ ਬੱਸੀਆਂ। ਠੀਕ ਹੈ ਜੀ।
ਹਾਂਜੀ, ਤੋਰੇ ਤਾਰੇ ਐਨ ਕੁਆਲਿਟੀ ਪੂਰੀ ਟੌਪ ਆ ਵੱਛੀਆਂ ਦੀ, ਸੱਤਾਂ ਦੀ ਸੱਤਾਂ ਦੀ।
ਲਓ ਭਰਾ, ਸੱਤ ਬੱਸੀਆਂ। ਠੀਕ ਹੈ ਜੀ। ਲਓ ਭਰਾ, ਪਿੰਡ ਬਾਈ ਦਾ ਸੰਧੂ ਕਲਾਂ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ।
ਚੱਲ ਪੁੱਤ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ ਨੂੰ ਵੱਧ ਤੋਂ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਨਵੀਂ ਵੀਡੀਓ ਚ। Okay, bye.